ਇਹ ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਤੁਹਾਨੂੰ ਪਿੰਡ ਬੱਲੋਂ ਤੋਂ ਦਿਖਾ ਰਹੇ ਹਾਂ ਜਿੱਥੇ ਨੌਜਵਾਨ ਸ਼ੁਭਕਰਨ ਸਿੰਘ ਹੋਰਾਂ ਦੀ ਮ੍ਰਿਤਕ ਦੇਹ ਨੂੰ ਕਰੀਬ 4:30 ਵਜੇ ਪਿੰਡ ਬੱਲੋਂ ਲਿਆਂਦਾ ਗਿਆ। ਜਦੋਂ ਹੀ ਮ੍ਰਿਤਕ ਦੇਹ ਪਿੰਡ ਬੱਲੋਂ ਦੇ ਵਿੱਚ ਦਾਖਲ ਹੋਈ ਤਾਂ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਪਸਰੀ ਹੋਈ ਨਜ਼ਰ ਆਈ ਹੈ ਤੇ ਸ਼ੁਭਕਰਨ ਸਿੰਘ ਦੇ ਘਰ ਵਿੱਚ ਮਾਤਮ છਾਇਆ। ਇਸ ਮੌਕੇ ਵੱਡੀ ਗਿਣਤੀ ਦੇ ਵਿੱਚ ਲੋਕ, ਕਿਸਾਨ ਅਤੇ ਦੂਰ ਦਰਾਡੇ ਤੋਂ ਚੱਲ ਕੇ ਨੌਜਵਾਨ ਪਿੰਡ ਬੱਲੋਂ ਵਿਖੇ ਪਹੁੰਚੇ ਨੇ। ਜਿੱਥੇ ਨੌਜਵਾਨ ਸ਼ੁਭਕਰਨ ਸਿੰਘ ਨੂੰ ਅੰਤਿਮ ਸਮੇਂ ਸਰਦਾਂਝਲੀ ਦਿੱਤੀ ਗਈ ਹੈ ਜਿਸ ਤੋਂ ਬਾਅਦ ਉਸ ਦਾ ਸੰਸਕਾਰ ਕੀਤਾ ਗਿਆ ਇਸ ਮੌਕੇ ਸਾਰਿਆਂ ਦੀਆਂ ਅੱਖਾਂ ਨਮ ਹੋਈਆਂ ਨਜ਼ਰਾਈਆਂ ਅੱਜ ਕੀ ਕਿਹਾ ਚੰਗਾ ਸ਼ੁਭਕਰਨ ਜੀ ਦਾ ਇਸ ਸੰਸਕਾਰ ਕੀਤਾ ਗਿਆ ਕੀ ਕਿਨਾ ਵਾਹ ਬਹੁਤ ਹੀ ਦੁਖ ਦੀ ਘੜੀ ਹੈ ਸਾਡਾ ਨੌਜਵਾਨ ਕਿਸਾਨ ਇਸ ਦੁਨੀਆ ਤੋਂ ਚਲਾ ਗਿਆ ਪਰ ਜਿੱਥੇ ਦੁਖ ਦੀ ਘੜੀ ਹੈ ਉੱਥੇ ਇਸ ਤੇ ਸ਼ੁਭਕਰਨ ਨੇ ਸਾਨੂੰ ਮਾਣ ਵੀ ਹੈ ਜੋ ਸ਼ੀਧੀ ਪ੍ਰਾਪਤ ਕਰਕੇ ਗਿਆ ਇਹ ਸ਼ੀਧੀ ਕਿਸੇ ਕਿਸੇ ਦੇ ਹਿੱਸੇੋਂ ਆਉਂਦੀ ਹੁੰਦੀ ਹੈ ਇਹ ਸ਼ੁਭਕਰਨ ਦੇ ਹਿੱਸੇ ਆਈ ਹੈ ਇਹਨੂੰ ਦਿਲੋਂ ਸਲੂਟ ਹੈ ਕਿਸਾਨੀ ਸੰਘਰਸ਼ ਲਈ ਇਹ ਪੰਜਾਬ ਦਾ ਪਹਿਲਾ ਕਿਸਾਨਾ ਜਿਨ੍ਹਾਂ ਨੇ ਅਸ਼ੀਧੀ ਪ੍ਰਾਪਤ ਕੀਤੀ ਹੈ ਅੱਜ ਉਹਨਾਂ ਦਾ ਪਰਿਵਾਰ ਵੱਲੋਂ ਸਾਰੀਆਂ ਜਥੇਬੰਦੀਆਂ ਵੱਖ-ਵੱਖ ਜਥੇਬੰਦੀਆਂ ਵੱਲੋਂ ਇੱਥੇ ਆ ਕੇ ਉਹਨਾਂ ਦਾ ਅੰਤਮ ਸੰਸਕਾਰ ਕਰ ਦਿੱਤਾ ਹੈ ਜਿਸ ਕਰਕੇ ਇਸ ਤੋਂ ਸਾਨੂੰ ਪ੍ਰੇਰਣਾ ਮਿਲਦੀ ਹੈ ਸ਼ੁਰੂ ਕਰਨ ਤੋਂ ਵੀ ਇਸ ਤਰ੍ਹਾਂ ਸ਼ਹੀਦੀਆਂ ਪ੍ਰਾਪਤ ਕਰਨ ਬਹੁਤ ਵੱਡੀ ਮਾਨ ਦੀ ਗੱਲ ਆ ਸਾਨੂੰ ਵੀ ਹੌਸਲਾ ਹੁੰਦਾ ਹੈ ਵੀ ਇਸ ਤਰ੍ਹਾਂ ਦੇ ਨੌਜਵਾਨ ਸਾਡਾ ਵੀਰ ਚਲਾ ਗਿਆ ਤਾਂ ਸਾਨੂੰ ਵੀ ਜज्ਬਾ ਮਿਲਦਾ ਵੀ ਜੇ ਇਹ ਚਲਾ ਗਿਆ ਤਾਂ ਸਾਨੂੰ ਵੀ ਕੀ ਹੈ ਪ੍ਰਮਾਤਮਾ ਅਰਦਾਸ ਕਰਦੇ ਆ ਕਿ ਸਾਡੇ ਅਸੀਂ ਵੀ ਇਸ ਤਰ੍ਹਾਂ ਵੀਰ ਵਾਂਗੂ ਕੁਰਬਾਨੀ ਇਸੇ ਆਵੇ ਅੱਜ ਦੇ ਸੰਸਕਾਰ ਦੇ ਮੌਕੇ ਕਿੰਨਕ ਅਪਰੇਡ ਦੇ ਵਿੱਚ ਸ਼ੋਭਾ ਕਰਨ ਦੇਖਣ ਵਾਸਤੇ ਲੋਕ ਪਹੁੰਚੇ ਅੰਤਿਮ ਯਾਤਰਾ ਵਿੱਚ ਬਹੁਤ ਪਿੰਡ ਕੀ ਆਸੇ-ਪਾਸੇ ਇਲਾਕੇ ਦੇ ਬਾਹਰੋਂ ਉਹ ਬਹੁਤ ਦੂਦਰਾਡੇ ਤੋਂ ਲੋਕ ਉਹਨਾਂ ਨੂੰ ਅੱਜ ਆਂਤਮ ਸੰਸਕਾਰ ਤੇ ਆਏ ਉਹਨਾਂ ਆਂਤਮ ਸੰਸਕਾਰ ਕਰਨੀ ਪੁੱਜੀ ਸੀ ਇਹ ਮਤਲਬ ਹੀ ਸਾਰੇ ਪਿੰਡ ਦੇ ਕੀ ਸਾਰੇ ਪੰਜਾਬ ਦੇ ਵਿੱਚ ਬਾਹਰਲੇ ਹਿੰਦੁਸਤਾਨ ਦੇ ਵਿੱਚ ਇਸ ਨੌਜਵਾਨ ਪ੍ਰਤੀ ਹਮਦਰਦੀ ਹੈ ਔਰ ਇਹਨੂੰ ਸਾਰੇ ਹੀ ਦੁਨੀਆ ਨੂੰ ਸਲੂਟ ਕਰਦੀ ਹੈ ਵੀ ਇਸ ਬੰਦੇ ਨੇ ਇਹ ਸੰਘਰਸ਼ ਦੇ ਵਿੱਚ ਕੁਰਬਾਨੀ ਕੀਤੀ ਹੈ ਇਹ ਬਹੁਤ ਵੱਡੀ ਮਾਣ ਵਾਲੀ ਗੱਲ ਹੈ ਪਰਿਵਾਰ ਲਈ ਬਹੁਤ ਵੱਡੀ ਮਾਣ ਵਾਲੀ ਗੱਲ ਹੈ ਵੀ ਉਹਨਾਂ ਦਾ ਬੱਚਾ ਅੱਜ ਮਤਲਬ ਕਿਸਾਨੀ ਲਈ ਕੁਰਬਾਨ ਹੋਇਆ ਜੇ ਕਿਸਾਨਾਂ ਦੁਨੀਆਂ ਇਸ ਤਰ੍ਹਾਂ ਚੱਲਦਾ ਰਹੂਗਾ ਵੀ ਕੁਰਬਾਨੀਆਂ ਜਾਇਜ਼ ਨਹੀਂ ਦਿੱਤੀ ਜਾਊਗੀ ਉਹਦੀ ਕੁਰਬਾਨੀਆਂ ਸਾਡੇ ਇਤਿਹਾਸ ਦੇ ਵਿੱਚ ਨੇ ਸਾਡੇ ਪੰਜਾਬ ਸਿੱਖ ਇਤਿਹਾਸ ਹੀ ਕੁਰਬਾਨੀਆਂ ਦਿੱਤੀਆਂ ਇਤਿਹਾਸ ਵੀ ਦੇਖ ਲਓ ਸਾਡਾ ਇਹ ਸਾਡੇ ਹਿੱਸੇ ਹੁੰਦੀਆਂ ਨੇ ਇਹ ਸਾਡੇ ਮਤਲਬ ਵੀ ਇਹ ਸਾਨੂੰ ਦੇਣੀਆਂ ਹੀ ਪੈਂਦੀਆਂ ਨੇ ਚਾਹੇ ਪਹਿਲਾਂ ਦੇ ਇਤਿਹਾਸ ਲੋ ਚਾਹੇ ਹੁਣ ਲਾ ਲੋ ਇਸ ਕਰਕੇ ਸੰਘਰਸ਼ ਚੱਲਦੇ ਰਹਿਣਗੇ ਕੋਈ ਗੱਲ ਨਹੀਂ ਕਿੰਨੀਆਂ ਕੁਰਬਾਨੀਆਂ ਲੈ ਲੀਓ ਸਰਕਾਰ ਪਰ ਅਸੀਂ ਆਪ ਦੇ ਹੱਕ ਲੈ ਕੇ ਰਹਾਂਗੇ 21 ਸਾਲਾਂ ਨੌਜਵਾਨ ਸ਼ੁਭਕਰਨ ਸਿੰਘ ਆਪਣੇ ਹੱਕਾਂ ਲਈ ਸੰਘਰਸ਼ ਕਰਦਾ ਕਰਦਾ ਕੁਰਬਾਨ ਹੋ ਗਿਆ ਜਦੋਂ ਵੀ ਕਿਤੇ ਕਿਸਾਨੀ ਦੀਆਂ ਗੱਲਾਂ ਜਾਂ ਫਿਰ ਅੰਦੋਲਨਾਂ ਦਾ ਜ਼ਿਕਰ ਹੋਵੇਗਾ ਤਾਂ ਉੱਥੇ ਰਹਿੰਦੀ ਦੁਨੀਆ ਤੱਕ ਨੌਜਵਾਨ ਸ਼ੁਭਕਰਨ ਸਿੰਘ ਹੋਰਾਂ ਨੂੰ ਜ਼ਰੂਰ ਯਾਦ ਕੀਤਾ ਜਾਵੇਗਾ ਸਿੱਧੂ ਮੂਸੇਵਾਲਾ ਤੇ ਦੀਪ ਸਿੱਧੂ ਹੋਰਾਂ ਵਾਂਗ ਸ਼ੁਭਕਰਨ ਸਿੰਘ ਵੀ ਅਮਰ ਹੋ ਗਿਆ ਹਕੀਕੀ ਟੀਵੀ ਪੰਜਾਬੀ ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ